ਡਾਕਟਰ ਸਾਹਿਬ, ਬਾਜਵਾ ਸਾਹਿਬ, ਇਹ ਆਪਣੇ ਐਮਐਲਏ ਸਾਹਿਬ ਅਰੁਣਾ ਜੀ, ਪਾਹੜਾ ਸਾਹਿਬ, ਰੰਧਾਵਾ ਸਾਹਿਬ, ਡੀਸੀ ਸਾਹਿਬ ਤੇ ਸਾਰੇ ਹੀ ਆਫੀਸਰ ਸਾਹਿਬਾਨ। ਵਾਕਈ ਅੱਜ ਦੀ ਜਿਹੜੀ ਡੀਸੀ ਸਾਹਿਬ ਮੀਟਿੰਗ ਹੈ, ਤੁਹਾਨੂੰ ਮੈਂ ਮੁਬਾਰਕਬਾਦ ਦੇਣਾ ਕਿ ਬਹੁਤ ਵਧੀਆ ਮਾਹੌਲ 'ਚ ਹੋਈ ਹੈ ਔਰ ਇੱਕ ਇੱਕ ਜਿਹੜਾ ਏਜੰਡਾ ਉਹਨੂੰ ਬੜਾ ਥੋਰੋਲੀ ਤੁਸੀਂ ਲੈ ਕੇ ਆਏ ਹੋ। ਔਰ ਸਾਨੂੰ ਜ਼ਰੂਰਤ ਵੀ ਆ ਕਿ ਡਿਸਟ੍ਰਿਕਟ ਜਿਹੜਾ ਵਾ ਇਹ ਬਾਰਡਰ ਤੇ ਹੈ ਔਰ ਜਿਹੜੇ ਹੁਣੇ ਸਿੰਦੂਰ ਜਿਹੜਾ ਆਪਰੇਸ਼ਨ ਚੱਲਿਆ, ਉਹਦੇ ਉਸ ਚੀਜ਼ ਦੇ ਮੁਤਾਬਕ ਸਾਨੂੰ ਗੁਰਦਾਸਪੁਰ ਲਈ ਜ਼ਿਆਦਾ ਡਿਮਾਂਡਸ ਰੱਖਣੀਆਂ ਚਾਹੀਦੀਆਂ। ਜਿਹੜੀ ਪੀਐਮਜੀਐਸਵਾਈ ਆ, ਉਹਦੇ ਵਿੱਚ ਉਹਨਾਂ ਨੇ ਜਿਹੜਾ ਸਟਰੈਂਥਨਿੰਗ ਆਫ ਰੋਡਸ ਦਾ ਅਠਾਰਾਂ ਫੁੱਟ ਦੀ ਬੰਦ ਕਰ ਦਿੱਤੀ ਹੈ। ਉਹਦੇ ਸਾਨੂੰ ਲਿਖਣਾ ਪਏਗਾ ਕਿ ਜਿਹੜੇ ਬਾਰਡਰ ਦੇ ਉੱਤੇ ਜਿੰਨੀਆਂ ਰੋਡਸ ਨੇ, ਖਾਸ ਕਰਕੇ ਦਸ ਕਿਲੋਮੀਟਰ ਦੇ ਵਿੱਚ ਜਦੋਂ ਆਰਮੀ ਦਾ ਵੱਡਾ ਟਰੱਕ ਆਏਗਾ ਤੇ ਉੱਥੇ ਜਿਹੜੀ ਆ ਆਰਮੀ ਦੀ ਵੀ ਬੜੀ ਵੱਡੀ ਪ੍ਰੋਬਲਮ ਆਊ ਤੇ ਸਾਡੇ ਲਈ ਵੀ ਆਏਗੀ। ਉਹਦੇ ਲਈ ਸਾਨੂੰ ਕਰਨਾ ਚਾਹੀਦਾ ਕਿ ਇਹ ਸਾਨੂੰ ਛੱਡਿਆ ਜਾਣਾ ਚਾਹੀਦਾ ਤੇ ਨਾਲ ਦੀ ਨਾਲ ਸਾਨੂੰ ਇੱਕ ਇਹ ਵੀ ਅੱਜ ਪਾਸ ਕਰਕੇ ਭੇਜਣਾ ਪਏਗਾ ਕਿ ਪੰਜਾਹ ਕਿਲੋਮੀਟਰ ਤੱਕ ਅਗਰ ਜੇ ਬੀਐਸਐਫ ਨੂੰ ਅਸੀਂ ਦਿੱਤਾ ਏਰੀਆ ਗਵਰਨਮੈਂਟ ਆਫ ਇੰਡੀਆ ਨੇ, ਉਸ ਪੰਜਾਹ ਕਿਲੋਮੀਟਰ ਨੂੰ ਕਿਉਂ ਨਹੀਂ ਬਾਰਡਰ ਤੱਕ ਉਹਨੂੰ ਕੀਤਾ ਜਾ ਸਕਦਾ, ਕਿਉਂ ਤੀਹ ਕਿਲੋਮੀਟਰ ਤੱਕ ਰੱਖਿਆ, ਕਿ ਜਿਹੜੇ ਬੈਨੀਫਿਟਸ ਨੇ ਉਹ ਸਾਨੂੰ ਪੰਜਾਹ ਕਿਲੋਮੀਟਰ ਤੱਕ ਹੀ ਦਿੱਤੇ ਜਾਣ ਜਿੱਥੋਂ ਤੱਕ ਬੀਐਸਐਫ। ਦੂਸਰੀ ਜਿਹੜੀ ਚੀਜ਼ ਉੱਥੇ ਆਪਾਂ ਦੇਖੀ ਆ ਕਿ ਜਦੋਂ ਬਾਰਡਰ ਦੇ ਉੱਤੇ ਇੰਨਾ ਪੈਨਿਕ ਆ ਜਾਂਦਾ ਤੇ ਬਾਜਵਾ ਸਾਹਿਬ, ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਬਾਰਡਰ ਤੇ ਅਸੀਂ ਜਿੰਨੇ ਹੈਗੇ ਸਾਡੇ ਚਾਰ ਡਿਸਟ੍ਰਿਕਟ ਹੁੰਦੇ ਆ, ਉੱਥੇ ਅਸੀਂ ਇੱਕ ਕਮੇਟੀ ਵੀ ਬਣਾਈ ਹੈ ਹੁਣ ਕਿ ਜਿੰਨੇ ਪੂਰੇ ਇੰਡੀਆ ਦੇ ਬਾਰਡਰ ਦੇ ਐਮਪੀਜ਼ ਨੇ ਤੇ ਸਾਰੇ ਇਕੱਠੇ ਹੋ ਕੇ ਗੱਲ ਕਰੀਏ ਕਿ ਜੋ ਬੈਨੀਫਿਟ ਹਿਲ ਸਟੇਟਸ ਨੂੰ ਦਿੱਤੇ ਸੀਗੇ ਉਹ ਕਿਉਂ ਨਾ ਉਹਨਾਂ ਦੇ ਵਿੱਚ ਪੂਰੇ ਬਾਰਡਰ ਦੇ ਉੱਤੇ ਸਾਨੂੰ ਇੰਡਸਟਰੀ ਲਾਉਣ ਲਈ ਉਹ ਸਾਨੂੰ ਕੀਤੇ ਜਾਣ ਤਾਂ ਕਿ ਬਾਰਡਰ ਬਚ ਸਕੇ। ਇਹ ਮੈਂ ਇਸ ਕਰਕੇ ਕਿਹਾ ਕਿ ਹੁਣ ਇਸ ਟਾਈਮ ਸਾਡਾ ਸਾਡਾ ਟਾਈਮ ਹੈ, ਕਿ ਗਵਰਨਮੈਂਟ ਨੂੰ ਉੱਥੇ ਦੱਸਣਾ ਕਿ ਸਾਡੀਆਂ ਇਹ ਇਹ ਚੀਜ਼ਾਂ ਪ੍ਰੋਬਲਮਸ ਨੇ। ਹੁਣ ਜਿਵੇਂ ਕਨੀਏ ਕੇ ਬੇਟ ਦਾ ਹੀ ਲੈ ਲਈਏ, ਸਕੂਲ ਦੀ ਬਿਲਡਿੰਗ ਹੈਗੀ ਆ, ਟੀਚਰ ਹੈ ਨਹੀਂ, ਉਹ ਬੱਚੇ ਇਸ ਸਾਈਡ ਤੇ ਪੜ੍ਹਨ ਆਉਂਦੇ। ਤੋਂ ਕਿਸੇ ਮੈਂ ਵੀ ਉੱਥੇ ਸੀ ਐਸ ਆਰ ਵਾਲਿਆਂ ਨਾਲ ਗੱਲ ਕੀਤੀ ਹੈ ਇੱਕ ਦੋਵਾਂ ਨਾਲ, ਉਹ ਕਹਿੰਦੇ ਕਿ ਅਸੀਂ ਤੁਹਾਨੂੰ ਤੇ ਉੱਥੇ ਟੀਚਰ ਇੱਕ ਦੇ ਦਾਂਗੇ ਤੇ ਬਾਕੀ ਆਨਲਾਈਨ ਜਿਹੜੀ ਆ ਉਹਨਾਂ ਬੱਚਿਆਂ ਦੀ ਪੜ੍ਹਾਈ ਕਰਾਵਾਂਗੇ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਜਿੱਥੇ ਜਿੱਥੇ ਟੀਚਰ ਘੱਟ ਨੇ, ਸਕੂਲ ਦੀਆਂ ਬਿਲਡਿੰਗ ਦੀ ਇਨਫਰਾਸਟ੍ਰਕਚਰ, ਇਹ ਸਾਨੂੰ ਵੱਧ ਤੋਂ ਵੱਧ ਹੁਣ ਡਿਮਾਂਡ ਰੱਖਣੀ ਚਾਹੀਦੀ ਹੈ। ਤੇ ਪਰਸੋਂ ਤੋਂ ਉੱਥੇ ਅਸੀਂ ਬੈਠੇ ਹੀ ਆ ਤੇ ਤਕਰੀਬਨ ਪਾਰਲੀਮੈਂਟ 'ਚ ਜਦੋਂ ਬੈਠਣ ਹੁੰਦਾ ਉਦੋਂ ਹੀ ਸਾਨੂੰ ਮੌਕਾ ਮਿਲ ਜਾਂਦਾ ਸਾਰੇ ਮਿਨਿਸਟਰਾਂ ਨੂੰ ਮਿਲਣ ਦਾ, ਤੇ ਇਹ ਬਹੁਤ ਜ਼ਰੂਰੀ ਹੈ ਇਸ ਵੇਲੇ। ਥਰਡ ਜਿਹੜੀ ਚੀਜ਼ ਆ ਕਿ ਜਿੰਨੀਆਂ ਰੋਡਸ ਨੇ ਉਹਨਾਂ ਦੇ ਹਾਲਾਤ ਮਾੜੇ ਨੇ ਬਾਰਡਰ ਦੇ ਉੱਤੇ ਸਾਰੇ, ਉਹਨਾਂ ਦਾ ਐਕਸੀਅਨ ਸਾਹਿਬ ਬੈਠੇ, ਐਸਈ ਸਾਹਿਬ ਬੈਠੇ ਆ, ਇਹਨਾਂ ਨੂੰ ਵੀ ਪ੍ਰਪੋਜ਼ਲਾਂ ਬਣਾਉਣੀਆਂ ਚਾਹੀਦੀਆਂ। ਉੱਥੇ ਸਾਡੀ ਜਿਹੜੀ ਸਕੀਮ ਬੰਦ ਕਰ ਦਿੱਤੀ ਆ, ਉਹਦਾ ਹੈ ਆਪਣੀ B A D P, border area development programme, ਜਿਹੜਾ ਸੀਗਾ ਦੋ ਹਜ਼ਾਰ ਵੀਹ ਤੋਂ ਹੀ ਬੰਦ ਆ, ਤੇ ਉਹਨੂੰ ਜ਼ਿਆਦਾ ਫੇਰ ਦੁਬਾਰਾ ਕਰੀਏ ਕਿ ਇਹ ਬਾਰਡਰ ਦੇ ਉੱਤੇ ਬੈਠੇ ਪਿੰਡਾਂ ਨੂੰ ਗਵਰਨਮੈਂਟ ਆਫ ਇੰਡੀਆ ਹੀ ਨਹੀਂ ਫੰਡਿੰਗ ਕਰੇਗੀ ਤੇ ਇਹ ਕਿਵੇਂ ਇੰਟਰਨੈਸ਼ਨਲ ਬਾਰਡਰ ਤੇ ਰਹਿ ਕੇ ਤੇ ਨੈਸ਼ਨਲ ਸਿਕਿਉਰਿਟੀ ਦਾ ਵੀ ਥ੍ਰੈਟ ਹੈ ਸਾਨੂੰ ਉੱਥੇ, ਤੇ ਉੱਥੇ ਲੋਕਾਂ ਨੂੰ ਵੱਧ ਤੋਂ ਵੱਧ ਇਹ ਉਹਦਾ ਇਹ ਫੰਡਸ ਦਿੱਤੇ ਜਾਣ। ਸੋ ਇਹ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਆਪਾਂ ਕਰੀਏ, ਤੇ ਖਾਸ ਕਰਕੇ ਏਡੀ ਸਾਹਿਬ ਐਕਸੀਅਨ ਬੈਠੇ ਨੇ ਇਰੀਗੇਸ਼ਨ, ਇਹਨਾਂ ਦਾ ਤਾਂ ਅਜੇ ਕੋਈ ਸੈਟਿਸਫੈਕਟਰੀ ਜਵਾਬ ਨਹੀਂ ਆਇਆ, ਤੇ ਦੂਜੀ ਵਾਰ ਜੇ ਨਹੀਂ ਕਰਨਗੇ ਤੇ ਫਿਰ ਸਾਰਾ ਹਾਊਸ ਇਹਨਾਂ ਦੇ ਅਗੇਂਸਟ ਲਿਖ ਕੇ ਵੀ ਭੇਜੇਗਾ, ਕਿਉਂਕਿ ਆਪ ਹੀ ਉਹ ਲਿਖ ਰਹੇ ਨੇ, ਆਪ ਹੀ ਉਹਦੇ ਕੰਟਰਾਡਿਕਟਰੀ ਜਵਾਬ ਦੇ ਰਹੇ। ਤੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਜਿਹੜੀਆਂ ਚੀਜ਼ਾਂ ਨੇ, ਠੀਕ ਹੈ, ਕੰਮ ਜਿੰਨਾ ਅਸੀਂ ਮੈਕਸਿਮਮ ਮਨਰੇਗਾ 'ਚ ਲੈ ਸਕਦੇ ਉਹ ਸਾਨੂੰ ਕਰਨਾ ਪਏਗਾ। ਬਾਜਵਾ ਸਾਹਿਬ ਪੰਚਾਇਤੀ ਰਾਜ ਦੇ ਮਿਨਿਸਟਰ ਰਹੇ ਨੇ, ਇਹਨਾਂ ਨੇ ਮੇਰੇ ਖਿਆਲ ਮੈਕਸਿਮਮ ਜਿਹੜਾ ਸੀ ਇੰਡੀਆ ਤੋਂ ਮੇਰੇ ਖਿਆਲ ਸਭ ਤੋਂ ਵੱਧ ਜੇ ਮਨਰੇਗਾ 'ਚ ਕੰਮ ਕੀਤਾ ਸੀ ਉਸ ਵੇਲੇ ਪੰਜਾਬ ਰੂਰਲ ਡਿਵੈਲਪਮੈਂਟ ਨੇ ਕੀਤਾ ਸੀ। ਤੇ ਆਪਾਂ ਜਿਹੜਾ ਗਵਰਨਮੈਂਟ ਆਫ ਇੰਡੀਆ ਕੋਲ ਆਪਣੀ ਸਟੇਟ ਕੋਲ ਫੰਡਸ ਉਨੇ ਕੁ ਹੁੰਦੇ ਨੇ, ਪਰ ਜੋ ਅਸੀਂ ਗਵਰਨਮੈਂਟ ਆਫ ਇੰਡੀਆ ਕੋਲ ਜਿੰਨੇ ਕੁ ਵੱਧ ਤੋਂ ਵੱਧ ਲੈ ਸਕਦੇ ਹਾਂ ਉਹਨੂੰ ਆਪਾਂ ਵੱਧ ਤੋਂ ਵੱਧ ਯੂਟਿਲਾਈਜ਼ ਕਰੀਏ। ਤੇ ਨਾਲ ਹੀ ਮੈਂ ਤੁਹਾਨੂੰ ਪਹਿਲਾਂ ਵੀ ਏਡੀ ਸਾਹਿਬ ਕਿਹਾ ਸੀ ਕਿ ਐਮਪੀ ਲੈਡ ਫੰਡ ਜਿਹੜੀ ਆ ਇਹਦੀ ਕਨਵਰਜਨ ਤੇ ਮਨਰੇਗਾ 'ਚ ਕਰਵਾ ਕਰਵਾਤੀ ਹੈ, ਬਸ ਉਹ ਨਾ ਕਿ ਉਹਦੇ 'ਚ ਵੀ ਜਿਹੜੇ ਉੱਥੇ ਮਟੀਰੀਅਲ ਦੇ ਪੈਸੇ ਇੱਧਰੋਂ ਆ ਜਾਂ ਲੇਬਰ ਦੇ ਉੱਧਰੋਂ ਆ ਜਾਣ, ਤੇ ਕੰਮ ਵਧੀਆ ਤਰੀਕੇ ਨਾਲ ਚੱਲੇਗਾ। ਅੱਜ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ thank you, ਤੇ ਸਾਰੇ ਮੈਂਬਰ ਸਾਹਿਬਾਨ ਦਾ, ਆਫੀਸਰ ਸਾਹਿਬਾਨ ਦਾ ਬਹੁਤ ਤੁਹਾਡਾ ਧੰਨਵਾਦ।